ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਕੁਝ ਆਪ ਜੀ ਨੇ ਸੁਣ ਲਿਆ, ਪ੍ਰੈਸ ਨੇ ਵੀ, ਸਾਡੇ ਵੀਰਾਂ ਨੇ ਵੀ। ਜੋ ਅਗਲਾ ਪ੍ਰੋਗਰਾਮ ਉਲੀਕਿਆ ਗਿਆ 15 ਮਈ ਦਾ, ਇੱਕ ਤਾਂ ਦਾਸ ਦੀ ਬੇਨਤੀ ਆ ਕਿ ਹਰ ਪਿੰਡ 'ਚ, ਹਰ ਤਹਿਸੀਲ ਜਿੱਥੇ ਪ੍ਰੋਗਰਾਮ ਹੋਣਾ ਵੀ ਸਾਰੇ ਉੱਥੇ ਪਹੁੰਚਣ। ਇੱਕ ਮੈਂ ਇਹ ਦੱਸਣਾ ਚਾਹੁੰਦਾ ਹਾਂ, ਜਿੱਦਣ ਏਜੀ ਪੰਜਾਬ ਪੇਸ਼ ਹੋਇਆ, ਮੈਂ ਅੰਦਰ ਹੀ ਸਾਂ ਕੋਰਟ 'ਚ, ਸੁਪਰੀਮ ਕੋਰਟ 'ਚ। ਅੱਜ ਵੀ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਸੁਣਵਾਈ ਦੀ ਤਰੀਕ ਸੀਗੀ। ਪ੍ਰਸ਼ਾਸਨ ਚੰਡੀਗੜ੍ਹ ਨੇ ਪੇਸ਼ ਹੋਣਾ ਸੀਗਾ, ਪਰ ਜੱਜ ਦੀ ਛੁੱਟੀ ਹੋਣ ਕਰਕੇ 21 ਤਰੀਕ ਪਈ ਆ ਸੋਮਵਾਰ। ਉਮੀਦ ਹੈ ਕਿ ਉਹ ਹੋਊਗੀ। ਪਰ ਮੈਂ ਕਿਹੜੀ ਦੱਸਣੀ ਚਾਹੁੰਦਾ ਜੀ, ਇਹ ਬੜੇ ਦੁੱਖ ਦੀ ਗੱਲ ਆ, ਸ਼ਾਇਦ ਆਪ ਜੀ ਨੇ ਚਿੱਠੀ ਪੜ੍ਹੀ ਸੁਣੀ ਹੋਵੇਗੀ ਭਾਈ ਬਲਵੰਤ ਸਿੰਘ ਰਾਜੇਆਣਾ। ਉਹਨੇ ਕਿੱਡੀ ਦੁਖਦਾਈ ਗੱਲ ਕਹੀ ਹੈ ਕਿ ਮੈਨੂੰ ਜੀਵਨ ਤੇ ਮੌਤ ਵਿੱਚ ਕੋਈ ਫਰਕ ਨਹੀਂ ਦਿਖਦਾ ਹੁਣ। ਕਿਉਂ? ਉਹਨੇ ਕਿਹਾ ਕਿ ਉਹਨੇ ਦੇਖਿਆ ਵੀ ਸਾਡੀਆਂ ਜਥੇਬੰਦੀਆਂ, ਸਾਡੀਆਂ ਸੰਸਥਾਵਾਂ, ਪ੍ਰਸ਼ਾਸਨ, ਸਰਕਾਰ, ਕੋਰਟ ਕੋਈ ਵੀ ਧਿਆਨ ਨਹੀਂ ਦੇ ਰਹੀ। ਅਖੀਰਲੇ ਉਹਨੇ ਜਿਹੜੇ ਲਫ਼ਜ਼ ਵਰਤੇ, ਉਹ ਜਦੋਂ ਮੈਂ ਉੱਥੇ ਸਾਂ, ਏਜੀ ਪੰਜਾਬ ਨੇ ਡਟ ਕੇ ਵਿਰੋਧ ਕੀਤਾ। ਤੁਸੀਂ ਹੈਰਾਨ ਰਹਿ ਜਾਓਗੇ, 2 ਹਫ਼ਤਿਆਂ ਦੇ ਵਿੱਚ ਵਿੱਚ ਉਹਨੂੰ ਅਸਤੀਫਾ ਦੇਣਾ ਪਿਆ ਤੇ ਖੁਦ ਪੈਨ ਨਾਲ ਲਿਖ ਕੇ ਅਸਤੀਫਾ ਦਿੱਤਾ। ਕਿੰਨਾ ਕੁ ਦੁਖੀ ਹੋਵੇਗਾ। ਉਹਦੇ ਜਿਹੜੇ ਤੇ ਵਿਚਾਰ ਕਿਤੇ ਇੱਕ ਵੀ ਸਵਾਲ ਦਾ ਉਹ ਜਵਾਬ ਨਹੀਂ ਦੇ ਸਕਿਆ, ਜੋ ਸਾਡੇ ਭਾਈ ਸਾਹਿਬ ਹੋਰਾਂ ਨੇ, ਬਾਪੂ ਜੀ ਹੋਰਾਂ ਨੇ ਕਿਹਾ ਕਿ ਉਹਨੇ ਸਭ ਤੋਂ ਪਹਿਲਾਂ ਸਵਾਲ ਕੀਤਾ ਕਿ ਲਾਅ ਐਂਡ ਆਰਡਰ ਨੂੰ ਖਤਰਾ। ਜੱਜ ਨੇ ਪੁੱਛਿਆ ਕੀ ਖਤਰਾ? ਕਹਿੰਦਾ ਬਾਰਡਰ ਦਾ ਏਰੀਆ। ਕਹਿੰਦੇ ਹੋਰ ਵੀ ਉੱਥੇ ਕੈਦੀ ਨੇ? ਕਹਿੰਦੇ ਹਾਂਜੀ। ਕਹਿੰਦਾ ਉਹਨਾਂ ਤੋਂ ਨਹੀਂ ਖਤਰਾ, ਇਹਦੇ ਸਾਥੀਆਂ ਤੋਂ? ਕਹਿੰਦੇ ਨਹੀਂ ਖਤਰਾ। ਕਹਿੰਦੇ ਵੀ ਉਹਨਾਂ ਨੇ ਪੁੱਛਿਆ ਵੀ ਇਹ ਜੇਲ੍ਹ ਬ੍ਰੇਕ ਇਹਨੇ ਕੀਤੀ। ਕਹਿੰਦਾ ਕਦੋਂ ਕੀਤੀ? ਕਹਿੰਦੇ 19 ਸਾਲ ਪਹਿਲਾਂ। ਕਹਿੰਦਾ ਉਸ ਤੋਂ ਬਾਅਦ ਕੋਈ ਕੰਮ ਕੀਤਾ? ਕਹਿੰਦੇ ਨਹੀਂ। ਕੋਈ ਗਲਤ ਕੰਮ ਕੀਤਾ ਜਿੱਥੇ ਨਹੀਂ। ਇਹ ਕਿੱਡੇ ਸ਼ਰਮ ਦੀ ਗੱਲ ਆ, ਸਾਡੇ ਸੰਵਿਧਾਨ ਦੇ ਉੱਤੇ ਕਲੰਕ ਆ। ਇੱਕ ਮਨੁੱਖ ਨੂੰ, ਕੈਦੀ ਨੂੰ ਦੂਈ ਕੈਦ ਤੋਂ ਦੂਸਰੀ ਕੈਦ ਤੱਕ ਪੰਜਾਬ ਤੱਕ ਲਿਆਉਣ ਲਈ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਇਹ ਤੋਂ ਉੱਤੇ ਕਲੰਕ ਹੋ ਸਕਦਾ ਸਰਕਾਰ ਤੇ ਕਿ ਬੰਦੇ ਨੇ ਜੇਲ੍ਹ 'ਚ ਰਹਿਣਾ? ਉਹਨਾਂ ਨੂੰ ਪਤਾ ਕਿ ਜੇ ਬੰਦਾ ਇਹਨੂੰ ਜਿਹਨੂੰ 7-8 ਲੱਖ ਦੇ ਇਕੱਤਰਤਾ ਦੇ ਚੁਣਿਆ, ਜੇ ਪੰਜਾਬ ਜਾਂਦਾ, ਪੰਜਾਬ ਦਾ ਮਾਹੌਲ ਬਹੁਤ ਇਨਕਲਾਬੀ ਹੋਵੇਗਾ, ਲੋਕ ਆਵਾਜ਼ ਉੱਠਣਗੇ। ਇਹ ਜਿਹੜਾ 15 ਮਈ ਦਾ ਪ੍ਰੋਗਰਾਮ ਹੈ, ਇਹ ਜੇ ਪਿੰਡ ਪਿੰਡ ਘਰ ਘਰ ਚਲੇ ਗਿਆ, ਜੇ ਪੰਜਾਬ ਵਿੱਚ ਅਰਾਜਕਤਾ ਫੈਲੀ, ਇਹ ਸਾਰਾ ਦੋਸ਼ ਪੰਜਾਬ ਸਰਕਾਰ ਦਾ ਹੋਵੇਗਾ ਤੇ ਸੈਂਟਰ ਸਰਕਾਰ ਦਾ ਹੋਵੇਗਾ, ਕਿਉਂਕਿ ਲੋਕ ਜਦੋਂ ਸੜਕਾਂ ਤੇ ਆ ਜਾਂਦੇ ਨੇ। ਜੇ ਅਸੀਂ ਭਗਵੰਤ ਮਾਨ ਨੂੰ, ਦੂਸਰਿਆਂ ਨੂੰ ਇੱਕ ਚੇਤਾਵਨੀ ਦੇਣੀ ਚਾਹੁੰਦੇ ਹਾਂ, ਜੇ ਲੋਕ ਇਹਨਾਂ ਨੂੰ ਕੁਰਸੀ ਤੇ ਬਿਠਾ ਸਕਦੇ ਨੇ 92 ਲਾਸ਼ਾਂ ਨੂੰ, ਤੇ ਲੋਕਾਂ ਨੂੰ ਲਾਹੁਣਾ ਵੀ ਆਉਂਦਾ। ਇਸ ਕਰਕੇ ਇਦਾਂ ਨਾ ਕਰਨ। ਇਹ ਫੇਰ ਬੇਨਤੀ ਆ ਤੁਹਾਡੇ ਥਰੂ ਸਰਕਾਰ ਨੂੰ, ਚੰਡੀਗੜ੍ਹ ਪ੍ਰਸ਼ਾਸਨ ਨੇ ਪੇਸ਼ ਹੋਣਾ 21 ਤਰੀਕ ਨੂੰ। ਜੇ ਇਹਨਾਂ ਨੇ ਵਿਰੋਧ ਕੀਤਾ, ਏਜੀ ਨੂੰ ਤਾਂ ਉਹਨਾਂ ਨੇ ਭਜਾਇਆ ਚੰਗੀ ਤਰ੍ਹਾਂ, ਜੱਜਾਂ ਨੇ ਵੀ, ਸਾਡੇ ਵਕੀਲ ਨੇ। ਜੇ ਇਹਨਾਂ ਨੇ ਇਹ ਪ੍ਰਸ਼ਾਸਨ ਦਾ ਇੱਕ ਸਿਸਟਮ ਹੈ, ਸ਼ਾਇਦ ਬਹੁਤ ਵੀਰਾਂ ਨੂੰ ਕਈਆਂ ਨੂੰ ਪਤਾ ਨਾ ਹੋਵੇ, ਉਹਨਾਂ ਨੇ ਏਜੀ ਇੱਕ ਟੈਂਪਰੇਰੀ ਲਾਉਣਾ ਉਸ ਦਿਨ, ਉਹ ਦਿੱਲੀ ਤੋਂ ਲਾ ਸਕਦੇ, ਜੋ ਪੰਜਾਬ ਤੋਂ ਲਾ ਸਕਦੇ, ਟੈਂਪਰੇਰੀ ਇੱਕ ਪੋਸਟ ਵਾਲਾ ਉਧਰ ਉਹਨੇ ਪੇਸ਼ ਹੋਣਾ। ਜੇ ਇਹਨਾਂ ਨੇ ਵਿਰੋਧ ਕੀਤਾ, ਅਸੀਂ ਇਹਨਾਂ ਦਾ ਪੰਜਾਬ ਦੇ ਵਿੱਚ, ਸੰਗਤ ਦੇ ਵਿੱਚ ਇਹਦੀ ਤਾਕਤ ਆ, ਲੋਕਾਂ 'ਚ ਇਹਦੀ ਸ਼ਕਤੀ ਆ, ਲੋਕ ਸ਼ਕਤੀ ਤੇ ਸਾਨੂੰ ਮਾਣ ਆ। ਇਹਨਾਂ ਦੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਵਿੱਚ ਵੜਨਾ ਬੰਦ ਕਰਾਂਗੇ ਜੇ ਸਾਡਾ ਇਹ ਕੀਤਾ। ਸੋ ਮੈਂ ਬੇਨਤੀ ਕਰ, ਬਾਕੀ ਮੇਰੇ ਵੱਲੋਂ, ਸਾਰੇ ਸਾਡੇ ਕਮੇਟੀ ਵੱਲੋਂ, ਤਾਲਮੇਲ ਕਮੇਟੀ ਵੱਲੋਂ, ਸਾਰੇ ਸੰਤ ਮਹਾਂਪੁਰਖਾਂ ਦਾ, ਕਿਸਾਨ ਜਥੇਬੰਦੀਆਂ ਦਾ, ਨਿਆਂ ਜਥੇਬੰਦੀਆਂ ਦਾ, ਮਜ਼ਦੂਰ ਵਰਗ ਦਾ, ਵਪਾਰੀ ਵਰਗ ਦਾ, ਜਿੰਨੇ ਵੀ ਸਮਾਜਿਕ, ਰਾਜਨੀਤਿਕ, ਧਾਰਮਿਕ ਸ਼ਖਸੀਅਤਾਂ ਆਈਆਂ ਨੇ, ਮੀਡੀਆ ਦਾ ਵਿਸ਼ੇਸ਼ ਤੌਰ ਤੇ, ਕਿਉਂਕਿ ਇਹ ਬੜਾ ਵੱਡਾ ਥੰਮ ਹੈ। ਇਹ ਜੇ ਤੁਸੀਂ ਸਾਡੇ ਵਿਚਾਰ ਲੋਕਾਂ ਦੇ ਵਿੱਚ ਪਠਾਓਗੇ ਤਾਂ ਹੀ ਉਠਾਓਗੇ ਜੇ ਤੁਸੀਂ ਉਸ ਵਿਚਾਰਾਂ ਨਾਲ ਸਹਿਮਤ ਹੋਵੋਗੇ। ਮੇਰਾ ਖਿਆਲ ਕੋਈ ਵੀ ਮੀਡੀਆ ਵਾਲਾ ਜਿਹਦੇ ਵਿੱਚ ਇਨਸਾਨੀਅਤ ਆ, ਉਹ ਇਸ ਦਰਦ ਨੂੰ ਸਮਝਦਾ ਕਿ ਕਿਹੜਾ ਕਿਹੜਾ ਲਾਅ ਹੈ, ਕਿਹੜਾ ਕਾਨੂੰਨ ਹੈ ਕਿ ਬੰਦੇ ਉੱਤੇ ਕੋਈ ਕੇਸ ਨਾ ਹੋਵੇ ਦਿੱਲੀ ਵਿੱਚ, ਉਹਨੂੰ 20 ਸਾਲ ਤੋਂ ਉੱਥੇ ਬਿਨਾਂ ਕੇਸ ਤੋਂ ਰੱਖਿਆ ਗਿਆ। ਜੇ ਉਹ ਕਿਹੜਾ ਦੁਨੀਆ ਦਾ ਕਾਨੂੰਨ ਹੈ, ਕੋਈ ਪੰਜਾਬ ਦਾ, ਹਿੰਦੁਸਤਾਨ ਦਾ, ਵਰਲਡ ਦਾ ਬੁੱਧੀਜੀਵੀ ਆਣ ਕੇ ਸਾਡੇ ਸਾਹਮਣੇ ਗੱਲ ਸਪਸ਼ਟ ਕਰ ਦੇਵੇ, ਕਿਹੜਾ ਕਾਨੂੰਨ ਹੈ ਕਿ 30-30 ਸਾਲ ਤੋਂ ਬੰਦੇ ਅੰਦਰ ਨੇ, ਉਹਨਾਂ ਦੀ ਪੈਰੋਲ ਦਾ ਹੱਕ ਕਿਹੜੇ ਸੰਵਿਧਾਨ ਅਨੁਸਾਰ ਖੋਹਿਆ ਗਿਆ। ਸੋ ਇਹ ਬੇਨਤੀ ਹੈ, ਤੁਹਾਡਾ ਬਹੁਤ ਵੱਡਾ ਰੋਲ ਹੈ, ਸਾਡੀ ਆਵਾਜ਼ ਉਠਾਓ। ਇਹ ਲੋਕਾਂ ਦੀ ਆਵਾਜ਼ ਹੈ, ਮਨੁੱਖਤਾ ਦੀ ਆਵਾਜ਼ ਹੈ। ਇਹ ਜਿਹੜੀ ਮਨੁੱਖਤਾ ਦਾ ਘਾਣ ਹੋ ਰਿਹਾ, ਜਿਹੜਾ ਇਨਸਾਫ ਦਾ ਨਹੀਂ ਮਿਲ ਰਿਹਾ, ਉਹ ਇਨਸਾਫ ਨੂੰ ਆਪਾਂ ਲੈ ਕੇ ਦਈਏ। ਉਹਨਾਂ ਨੇ ਸਾਡੀ ਤੁਹਾਡੀ ਖਾਤਰ, ਜਿਹੜੇ ਬੰਦੀ ਸਿੰਘ ਨੇ, ਉਹਨਾਂ ਨੇ ਰੁਲਦੀ ਪੱਗ ਖਾਤਰ ਉਹਨਾਂ ਨੇ ਆਪਣੀ ਸਾਰੀ ਜਵਾਨੀ ਕੁਰਬਾਨ ਕਰ ਦਿੱਤੀ ਆ। ਉਹਨਾਂ ਨੂੰ ਆਪਣਾ ਛੁਡਾਉਣਾ ਆਪਣਾ ਫਰਜ਼ ਹੈ। ਤੇ ਗੁਰੂ ਗ੍ਰੰਥ ਸਾਹਿਬ, ਜਿਸ ਸੰਤਾਂ ਮਹਾਂਪੁਰਖਾਂ 15 ਭਗਤਾਂ ਦੀ ਪਵਿੱਤਰ ਗੁਰਬਾਣੀ ਹੈ, ਹਰ ਇਨਸਾਨ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ, ਉਹ ਹਰ ਭਗਤ ਨੂੰ ਵੀ ਮੱਥਾ ਟੇਕਦਾ, ਨਮਸਕਾਰ ਕਰਦਾ। ਉਸ ਕਿਤੇ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਹੈ, ਇਹ ਜਾਤ ਪਾਤ, ਊਚ ਨੀਚ, ਲਿੰਗ ਭੇਦ ਦੇ ਕੋਹੜ ਵਰਗੀ ਜਿਹੜੀ ਬਿਮਾਰੀ ਹਜੇ ਵੀ ਸਿੱਖ ਕੌਮ ਨੂੰ ਲੱਗੀ ਹੈ, ਇਹਦਾ ਨਾਸ ਕਰਦਾ। ਇਹਦੀ ਵਾਰ-ਵਾਰ ਬੇਅਦਬੀ ਹੋਈ, ਕਿਸੇ ਦੁਨੀਆ ਦੇ ਮੁਲਕ ਤੇ ਨਹੀਂ ਹੋਈ, ਭਾਰਤ ਦੇ ਕਿਸੇ ਹੋਰ ਕੋਨੇ 'ਚ ਹੋਈ, ਕੇਵਲ ਤੇ ਕੇਵਲ ਪੰਜਾਬ 'ਚ ਹੋਈ ਹੈ, ਜਿੱਥੇ ਸਿੱਖ ਕੌਮ ਦੀ ਧਾਮ ਹੈ, ਜਿੱਥੇ ਸਿੱਖ ਕੌਮ ਦਾ ਸੈਂਟਰ ਹੈ, ਜਿੱਥੇ ਸਿੱਖ ਕੌਮ ਦਾ ਕੇਂਦਰ ਆ। ਇਹ ਵੀ ਚਿੜਾਉਣ ਵਾਲੀ ਸਾਨੂੰ ਗੱਲ ਹੈ, ਉਹਦੇ ਵਾਸਤੇ ਵੀ ਆਪਾਂ ਸਖਤ ਕਾਨੂੰਨ ਬਣਾਉਣ ਵਾਸਤੇ ਆਪਾਂ ਜ਼ੋਰ ਲਾ ਰਹੇ ਹਾਂ। ਸੋ ਭੁੱਲ ਚੁੱਕ ਦੀ ਖਿਮਾ, ਮੇਰੇ ਕੋਲ ਸ਼ਬਦ ਨਹੀਂ ਹੈ ਸਾਰੀ ਸ਼ਖਸੀਅਤਾਂ ਵਾਸਤੇ। ਇਤਨੇ ਇਹਨਾਂ ਨੇ ਬੜੇ ਬੜੇ ਆਪਣੇ ਖਾਸ ਪ੍ਰੋਗਰਾਮ ਛੱਡ ਕੇ ਇੱਥੇ ਆਏ ਨੇ ਤੇ ਤੁਹਾਡਾ ਵੀ ਪ੍ਰੈਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।